ਵਾਲੇ ਪਾਸੇ ਪੈ ਗਿਆ ਪਾਪ ਕਰਕੇ। ਇਹ ਨਹੀਂ ਕਿ ਮਾਇਆ ਨਹੀਂ, ਕਰੋ ਇਕੱਠੀ ਜਿੰਨੀ ਹੁੰਦੀ ਆ, ਕੋਈ ਗੱਲ ਨਹੀਂ, ਪਰ ਪਾਪ ਨਾ ਨਾ ਹੋਵੇ ਉਹਦੇ 'ਚ, ਬੁਰੇ ਕੰਮ ਨਾ ਨਾ ਹੋਣ। ਕਿਸੇ ਦੇ ਲੁੱਟ ਕੇ ਪੈਸੇ ਇਕੱਠੇ ਕੀਤੇ, ਉਹ ਕਾਹਦੇ ਕੀਤੇ? ਇੱਕ ਮੌਤ ਉਹ ਉਦੋਂ ਬੰਦਾ ਰੱਬ ਨੂੰ ਭੁਲਾ ਕੇ ਇਹ ਕੰਮ ਸਾਰੇ ਕਰਦਾ ਜੀ। ਕਾਰੂ ਵੀ ਤੇ ਇਦਾਂ ਹੀ ਕਰਦਾ ਸੀ ਨਾ, ਲੋਕ ਮਰੇ ਆ ਤੇ ਲੋਕਾਂ ਦਾ ਵਿਸ਼ਵਾਸ ਸੀ ਵੀ ਤਲੀ ਦੇ ਉੱਪਰ 1 ਰੁਪਈਆ ਰੱਖ ਦਿਓ, ਇਹ ਰਸਤੇ ਦੇ ਵਿੱਚ ਕਿਰਾਇਆ ਲਾ ਕੇ ਚਲੇ ਜਾਵੇਗਾ। ਮਰੇ ਹੋਏ ਬੰਦੇ ਦੇ ਵੀ ਪ੍ਰਤੀ ਇਹ ਸਾਡੀ ਸੋਚ ਹੁੰਦੀ ਸੀ ਕਿ ਇਹਨੇ ਸਫ਼ਰ ਤੈਅ ਕਰਨਾ ਵਾ। ਤੇ ਜਦੋਂ 1 ਰੁਪਈਆ, ਉਸ ਸਮੇਂ ਦਾ ਕੋਈ ਵੀ ਸਿੱਕਾ ਹੋ ਗਿਆ, ਤੇ ਜਦੋਂ ਉਸ ਇਨਸਾਨ ਨੂੰ ਦੱਬਿਆ ਜਾਂਦਾ ਤੇ ਕਾਰੂ ਬਾਦਸ਼ਾਹ ਨੇ ਉਹ ਫਿਰ ਕਬਰਾਂ ਖੋਦ ਖੋਦ ਕੇ ਉਹਨਾਂ ਦੇ ਵਿੱਚੋਂ ਇੱਕ ਇੱਕ ਰੁਪਈਆ ਕੱਢ ਕੇ ਵੀ ਆਪਣੇ ਖਜ਼ਾਨੇ ਜਮ੍ਹਾਂ ਕਰ ਲਿਆ। ਰੱਬ ਨੂੰ ਭੁਲਾ ਕੇ ਪਾਪ ਕਰਦਾ ਬੰਦਾ। ਹੁਣ ਇਹ ਪਾਪ ਨਹੀਂ ਆ ਵੀ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਹੱਥ ਪੈਰ ਕੱਟ ਦਿੱਤੇ ਵਿਚਾਰਿਆਂ ਦੇ, ਜਾਂ ਸੱਟਾਂ ਗੰਭੀਰ ਲਾ ਦਿੱਤੀਆਂ ਤੇ ਚੌਂਕ ਦੇ ਵਿੱਚ ਮੰਗਣ ਵਾਸਤੇ ਉਹਨਾਂ ਦਾ ਬਿਜ਼ਨਸ ਬਣਾਤਾ, ਇਹ ਪਾਪ ਨਹੀਂ ਕੀਤਾ ਜਾ ਰਿਹਾ? ਕਿੰਨਿਆਂ ਦਾ ਪਤਾ ਲੱਗ ਗਿਆ ਵੀ ਇਹ ਚੁੱਕੇ ਕਿਤੋਂ ਨੇ, ਸੱਟਾਂ ਪੇਟਾਂ ਇਹਨਾਂ ਦੇ ਲਾ ਕੇ, ਹੱਥ ਪੈਰ ਵੱਢ ਕੇ ਚੁਰਾਹੇ 'ਚ ਕਿਤੇ ਲਿਆ ਕੇ ਖੜਾ ਕਰਤਾ, ਭੀਖ ਮੰਗਣ ਵਾਸਤੇ ਅੱਜ ਉਹਨਾਂ ਬੱਚਿਆਂ ਨੂੰ ਮਜਬੂਰ ਕਰਤਾ। ਕੀ ਉਹ ਪਾਪ ਨਹੀਂ ਕੀਤਾ ਜਾ ਰਿਹਾ?